ਦੋਸਤੋ, ਜਦੋਂ ਦੀ ਸੋਸ਼ਲ ਮੀਡੀਆ ਤੇ ਜਿਹੜਾ ਇੰਟਰਨੈਟ ਆ, ਜਦੋਂ ਦੇ ਇਹ ਆਏ ਨੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ, ਮੇਰਾ ਖਿਆਲ ਆ ਕਿ ਪਹਿਲਾ ਇਲੈਕਸ਼ਨ ਹੋਣਾ ਜਿਹਦੇ ਵਿੱਚ ਜਿੰਨਾ ਵੀ ਐਨ ਆਰ ਆਈ ਭਾਈਚਾਰਾ ਆ ਜਾਂ ਡਾਇਸਪੋਰਾ ਜਾਂ ਸਿੱਖ ਡਾਇਸਪੋਰਾ, ਕਿ ਉਨੀ ਜ਼ਿਆਦਾ ਉਤਸੁਕਤਾ ਨਹੀਂ ਹੈਗੀ ਇੰਡੀਆ ਜਾਂ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨਸ ਹੋ ਰਹੇ ਨੇ ਇਸ ਵਾਰ। ਆਮ ਤੌਰ ਤੇ ਕਿਹਾ ਜਾਂਦਾ ਕਿ ਸਾਡੇ ਤਾਂ ਜਿੱਥੇ ਅਸੀਂ ਰਹਿੰਦੇ ਹਾਂ ਵੱਖ-ਵੱਖ ਮੁਲਕਾਂ ਦੇ ਵਿੱਚ, ਕਿ ਉਹਨਾਂ ਜਿਹੜੇ ਸਥਾਨਕ ਜਿਹੜੇ ਸਾਡੇ ਰੈਪਰੈਜ਼ੈਂਟੇਟਿਵਸ ਹੁੰਦੇ ਨੇ, ਐਮ ਪੀਜ਼ ਜਾਂ ਐਮ ਐਲ ਏਜ਼ ਜਾਂ ਜੋ ਵੀ ਵੱਖ-ਵੱਖ ਮੁਲਕਾਂ ਦੇ ਵਿੱਚ ਇਹਨਾਂ ਨੂੰ ਕਿਹਾ ਜਾਂਦਾ, ਸੋ ਉਹਨਾਂ ਦੇ ਬਾਰੇ ਸਾਨੂੰ ਉਨੀ ਜ਼ਿਆਦਾ ਜਿਹੜੀ ਆ ਜਾਣਕਾਰੀ ਨਹੀਂ ਹੁੰਦੀ ਜਿੰਨੀ ਸਾਨੂੰ ਇੰਡੀਆ ਦੇ ਵਿੱਚ ਸਾਡੇ ਐਮ ਪੀ ਦੀ ਜਾਂ ਸਾਡੇ ਐਮ ਐਲ ਏ ਦੀ ਜਾਣਕਾਰੀ ਹੁੰਦੀ ਆ। ਇਸ ਵਾਰ ਉਨੀ ਜ਼ਿਆਦਾ ਉਤਸੁਕਤਾ ਨਹੀਂ ਸੀ, ਪਰ ਜਿਹੜੀ bhai amritpal singh ਦੀ ਚੋਣ ਆ ਜਾਂ ਉਹਨਾਂ ਦੀ ਜਿਹੜੀ ਉਮੀਦਵਾਰੀ ਆ, ਉਹਨੇ ਕਹਿ ਲਓ ਕਿ ਇੱਕ ਵਾਰ ਜਿਹੜਾ ਉਹ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਉਹ ਉਤਸੁਕਤਾ ਭਰ ਵੀ ਦਿੱਤੀ ਆ ਤੇ ਲਗਾਤਾਰ ਉਸ ਹਲਕੇ ਦੇ ਬਾਰੇ, ਖਡੂਰ ਸਾਹਿਬ ਕਹਿ ਲਓ ਕਿ ਸਭ ਤੋਂ ਜ਼ਿਆਦਾ ਚਰਚਿਤ ਹਲਕਾ ਆ ਪੰਜਾਬ ਦਾ ਤੇ ਇੰਡੀਆ ਦਾ ਵੀ I think ਇਹ ਰਹੇਗਾ। ਜਦੋਂ ਤੁਸੀਂ ਦੇਖਿਓ ਆਖਰੀ ਗੇਟ ਤੇ ਗੱਲ ਆਉਂਦੀ ਜਦੋਂ ਪੰਜਾਬ ਦੀਆਂ ਚੋਣਾਂ ਆਈਆਂ ਜਾਂ ਉਸ ਤੋਂ ਬਾਅਦ ਨਤੀਜੇ ਕੀ ਆਉਂਦੇ ਆ, ਉਹ ਉਦੋਂ ਜਿਹੜਾ ਇਹਦੇ ਬਾਰੇ ਕਾਫੀ ਗੱਲ ਹੋਵੇਗੀ। ਸੋ ਇਸ ਵਿਸ਼ੇ ਤੇ ਆਪਾਂ ਅੱਜ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਜੇਕਰ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਬਈ ਇੱਕ ਤਾਂ ਆਪਾਂ ਆਲਰੇਡੀ ਤੁਹਾਡੇ ਨਾਲ ਇਹ ਗੱਲ ਕੀਤੀ ਸੀਗੀ ਕਿ ਜਿਹੜੇ ਐਡਵੋਕੇਟ ਨਵਕਿਰਨ ਸਿੰਘ ਨੇ, ਉਹਨਾਂ ਨੇ ਇਹ ਗੱਲ ਦੱਸੀ ਸੀਗੀ ਕਿ ਜਿਹੜਾ ਚੋਣ ਲੜਨ ਦੇ ਵਿੱਚ ਤਾਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਉਹ ਲੜ ਸਕਦੇ ਆ। ਹੁਣ ਤਾਂ ਚਲੋ ਉਹਨਾਂ ਦੇ ਪੇਪਰ ਐਕਸੈਪਟ ਹੋ ਗਏ, ਉਹ ਤਾਂ ਮਸਲਾ ਹੀ ਖਤਮ ਹੋ ਗਿਆ। ਸੋ ਜਿਹੜਾ ਉਹ ਲੜੇ ਕਿਉਂ, ਇਹਦੇ ਬਾਬਤ ਉਹਨਾਂ ਦੇ ਪਰਿਵਾਰ ਦਾ ਇਹ ਕਹਿਣਾ ਕਿ ਅਸੀਂ ਬਿਲਕੁਲ ਚੋਣ ਨਹੀਂ ਸੀ ਲੜਨੀ ਚਾਹੁੰਦੇ, ਨਾ bhai amritpal singh ਚਾਹੁੰਦੇ ਸੀ, because ਜਿਹੜੀਆਂ ਸੰਗਤਾਂ ਨੇ ਬਾਰ-ਬਾਰ ਆ ਕੇ ਸਾਨੂੰ ਇਹ ਗੱਲ ਕਿਹਾ। ਜਿੱਥੋਂ ਤੱਕ ਮੈਨੂੰ ਇਹ ਗੱਲ ਯਾਦ ਹੈ, I think ਜਿਹੜੇ ਬਰਾੜ ਸਾਹਿਬ ਨੇ ਆਪਣੇ ਲੁਧਿਆਣੇ ਤੋਂ, ਸ਼ਾਇਦ ਉਹ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਹੇ ਨੇ, ਉਹਨਾਂ ਨੇ ਜਿਹੜਾ ਇੱਕ ਰੈਲੀ ਦੇ ਵਿੱਚ ਜਦੋਂ ਉੱਥੇ bhai amritpal singh ਉਹਨਾਂ ਦੇ ਲਈ ਇਕੱਠ ਰੱਖਿਆ ਗਿਆ ਸੀ, ਉਹਦੇ ਵਿੱਚ ਇਹ ਗੱਲ ਲਿਆਂਦੀ ਸੀ। ਉਸ ਤੋਂ ਬਾਅਦ ਇਹ 'ਤੇ ਗੱਲਬਾਤ ਹੁੰਦੀ ਰਹੀ ਆ ਕਿ ਉੱਨੀ ਸੌ ਉਣਾਨਵੇਂ ਦੇ ਵਾਂਗ ਜੇਕਰ ਸਾਰੇ ਜਿਹੜਾ ਲੜਾਇਆ ਜਾਵੇ ਇਹਨਾਂ ਜਿੰਨੇ ਵੀ ਆਪਣੇ ਹੈਗੇ ਨੇ ਵੀਰ ਭਾਈ ਬੰਦ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਸੋ ਪਰ ਇਹ ਇਹ ਪਰਿਵਾਰ ਦਾ ਇਹ ਕਹਿਣਾ ਕਿ bhai amritpal singh ਦੇ ਨੂੰ ਵਾਰ-ਵਾਰ ਜਿਹੜਾ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਚੋਣ ਲੜਾਉਣੀ ਚਾਹੀਦੀ ਆ, ਤੇ ਇਸ ਕਰਕੇ ਅਸੀਂ ਇਹ ਫੈਸਲਾ ਕੀਤਾ। ਜਦੋਂ ਅਸੀਂ ਭਾਈ ਸਾਹਿਬ ਨੂੰ ਜਾ ਕੇ ਇਹ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਤੋਂ ਉੱਤੇ ਕੋਈ ਕੋਈ ਨਹੀਂ ਹੁੰਦਾ। ਇਹ ਉਹਨਾਂ ਦੇ ਜਿਹੜਾ ਪਿਤਾ ਜੀ ਨੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਲੋਕਾਂ ਤੋਂ ਉੱਤੇ ਕੋਈ ਨਹੀਂ, ਜੇਕਰ ਲੋਕ ਚਾਹੁੰਦੇ ਨੇ ਤਾਂ ਆਪਾਂ ਲੋਕਾਂ ਦੀ ਗੱਲ ਮੰਨਾਂਗੇ। ਸੋ ਖੈਰ ਉਹਨਾਂ ਨੇ ਆਪਣੇ ਪੇਪਰ ਭਰਤੇ ਤਾਂ ਉਹ ਐਕਸੈਪਟ ਹੋ ਗਏ ਤੇ ਇਸ ਸਮੇਂ ਕਹਿ ਲਓ ਕਿ ਮੁਕਾਬਲਾ ਆਇਆ ਉਹਨਾਂ ਦਾ, ਉਹ ਵੀ ਤੁਹਾਨੂੰ ਪਤਾ ਹੀ ਆ, ਭੁੱਲਰ ਸਾਹਿਬ ਨੇ ਉੱਧਰੋਂ, virsa singh valtoha ਨੇ ਜਾਂ ਜੀਰਾ ਸਾਹਿਬ ਨੇ, ਸੋ ਉੱਧਰੋਂ ਮੰਨਾ ਸਾਹਿਬ ਨੇ ਜਿਹੜੇ ਬੀਜੇਪੀ ਦੇ ਨੇ ਤੇ amritpal singh ਨੇ, ਤੇ ਸਭ ਤੋਂ ਜ਼ਿਆਦਾ ਚਰਚਾ ਜਿਹੜੀ ਆ ਉਹ bhai amritpal singh ਦੀ ਹੋ ਰਹੀ ਆ। ਸੋ ਜੇਕਰ ਆਪਾਂ ਪਹਿਲਾਂ ਦੇਖੀਏ ਤਾਂ ਹੁਣ ਤੱਕ ਜੇਲ੍ਹ ਦੇ ਵਿੱਚੋਂ ਕੌਣ-ਕੌਣ ਜਿੱਤਿਆ, ਇਹ ਕਈ ਦਿਨ ਹੋ ਗਿਆ, ਇੱਕ ਦਿਨ ਬੀਬੀਸੀ ਪੰਜਾਬੀ ਤੇ ਬੜੀ ਇੰਟਰਸਟਿੰਗ ਰਿਪੋਰਟ ਸੀਗੀ ਇਹਨੂੰ ਲੈ ਕੇ। ਸੋ ਇਹ ਦੱਸਦੇ ਆ ਕਿ ਜਾਰਜ ਫਰਨਾਂਡਸ, ਜੇਕਰ ਇੰਡੀਆ ਦੀ ਆਪਾਂ ਗੱਲ ਕਰੀਏ ਤਾਂ ਉੱਨੀ ਸੌ ਸਤੱਤਰ ਦੇ ਵਿੱਚ ਜਿਹੜਾ ਬਿਹਾਰ ਦੀ ਲੋਕ ਸਭਾ ਜਿੱਤੀ ਸੀ ਇਹਨਾਂ ਨੇ, ਫਰਨਾਂਡਸ ਸਾਹਿਬ ਨੇ ਜੇਲ੍ਹ ਦੇ ਵਿੱਚੋਂ। ਅਖਿਲ ਗੋਗੋਈ ਸਾਹਿਬ ਨੇ ਵੀਹ ਸੌ ਇੱਕੀ ਦੀਆਂ ਅਸਾਮ ਦੇ ਵਿੱਚ ਵਿਧਾਨ ਸਭਾ ਚੋਣਾਂ ਜਿੱਤੀਆਂ ਸੀ। ਇਸੇ ਤਰੀਕੇ ਨਾਲ ਆਜ਼ਮ ਖਾਨ ਤੇ ਨਾਹਿਦ ਹਸਨ ਨੇ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਜਿੱਤੀਆਂ ਸੀਗੀਆਂ। ਪਰ ਜੇਕਰ ਆਪਾਂ ਉਹਨੇ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਅੰਦਰ ਵੀ ਜਿਹੜਾ ਜੇਲ੍ਹ ਦੇ ਵਿੱਚੋਂ ਕਿਸੇ ਉਮੀਦਵਾਰ ਨੇ ਚੋਣ ਜਿੱਤਣੀ, ਇਹ ਜਿਹੜਾ ਇਤਿਹਾਸ ਆ ਜਾਂ ਇਹ ਇਹ ਕਾਫੀ ਪੁਰਾਣਾ ਆ ਇਹ। ਸੋ ਧਰਮ ਸਿੰਘ ਫੱਕਰ ਨੇ ਉੱਨੀ ਸੌ ਚੁਰੰਜਾ ਦੇ ਵਿੱਚ ਜਿਹੜਾ ਇਹ ਵਿਧਾਨ ਸਭਾ ਬੁਢਲਾਡਾ ਹਲਕੇ ਤੋਂ ਇਹਨਾਂ ਨੇ ਸੀਪੀਆਈ ਵੱਲੋਂ ਚੋਣ ਜਿੱਤੀ ਸੀ। ਕਾਮਰੇਡ ਜਗੀਰ ਸਿੰਘ ਜੋਗਾ ਉੱਨੀ ਸੌ ਚੁਰੰਜਾ ਇਹ ਖੱਬੇ ਪੱਖੀ ਕੈਂਡੀਡੇਟ ਸੀਗੇ। ਇਸੇ ਤਰੀਕੇ ਨਾਲ ਉੱਨੀ ਸੌ ਇਹਨਾਂ ਨੇ ਜਿਹੜੀ ਆ ਵਿਧਾਨ ਸਭਾ ਦੀ ਚੋਣ ਜਿੱਤੀ ਸੀ ਤੇ ਇਸੇ ਇਹਨਾਂ ਨੇ ਮਾਨਸਾ ਵਿਧਾਨ ਸਭਾ ਤੋਂ ਚੋਣ ਜਿੱਤੀ ਸੀ ਤੇ ਭਾਰੀ ਬਹੁਮਤ ਦੇ ਨਾਲ ਜਿੱਤੀ ਸੀਗੀ। ਇਹ ਦੱਸਦੇ ਆ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਗ੍ਰਿਫਤਾਰ ਹੋਏ ਸੀਗੇ ਤੇ ਇਹ ਇਹ ਵੀ ਜਿਹੜੇ ਆਪਣੇ ਸਾਥੀਆਂ ਦੇ ਨਾਲ ਸੁਰੰਗ ਪੱਟ ਕੇ ਨਿਕਲ ਗਏ ਸੀ, ਪਰ ਇਹਨਾਂ ਦੀ ਗ੍ਰਿਫਤਾਰੀ ਬਾਅਦ ਵਿੱਚ ਹੋ ਗਈ ਸੀ। ਕਾਮਰੇਡ ਵਧਾਵਾ ਰਾਮ ਉੱਨੀ ਸੌ ਬਵੰਜਾ ਫਾਜ਼ਿਲਕਾ, ਇਹ ਵੀ ਵਿਧਾਨ ਸਭਾ ਚੋਣ ਜਿੱਤੇ ਸੀਗੇ। ਅਤਿੰਦਰਪਾਲ ਸਿੰਘ ਉੱਨੀ ਸੌ ਉਣਾਨਵੇਂ ਲੋਕ ਸਭਾ ਪਟਿਆਲਾ ਜਿੱਤੇ ਸੀਗੇ। ਚਲੋ ਬਾਕੀ ਆਪਾਂ ਕੈਂਡੀਡੇਟ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਬਾਰੇ ਵੀ ਆਪਾਂ ਜਾਣਦੇ ਹੀ ਹਾਂ। ਉੱਨੀ ਸੌ ਉਣਾਨਵੇਂ ਇਹ ਲੋਕ ਸਭਾ ਤਰਨ ਤਾਰਨ ਸਾਢੇ ਚਾਰ ਲੱਖ ਦੇ ਵੱਡੇ ਫਰਕ ਨਾਲ ਜਿੱਤੇ ਸੀਗੇ ਤੇ ਇਹ ਉਦੋਂ ਬਾਅਦ ਫਿਰ ਦੋ ਵਾਰ ਸੰਗਰੂਰ ਤੋਂ ਜਿੱਤੇ ਨੇ। ਪਿਛਲੀ ਵਾਰ ਜਿਹੜੀ ਇਹਨਾਂ ਨੇ ਬਾਈ ਇਲੈਕਸ਼ਨ ਜਿੱਤੀ ਆ। ਉੱਨੀ ਸੌ ਉਣਾਨਵੇਂ ਦੇ ਵਿੱਚ ਇਹ ਤਰਨ ਤਾਰਨ ਤੋਂ ਜਿੱਤੇ ਸੀਗੇ ਤੇ ਤਰਨ ਤਾਰਨ ਜਿਹੜਾ ਏਰੀਆ ਆ ਉਹ ਵੀ ਇਸ ਸਮੇਂ ਖਡੂਰ ਸਾਹਿਬ ਦੇ ਵਿੱਚ ਹੀ ਆ। ਇਹ ਖਡੂਰ ਸਾਹਿਬ ਬੜੀ ਇੰਟਰਸਟਿੰਗ ਸੀਟ ਆ ਵੈਸੇ, ਇਹਨੂੰ ਕਈ ਪਾਸਿਆਂ ਦੇ ਇਹਨੂੰ ਹਲਕੇ ਜਿਹੜੇ ਆ ਲੱਗਦੇ ਆ ਤੇ ਇਹਦੇ ਵਿੱਚੋਂ ਇਸ ਸਮੇਂ ਜਿਹੜਾ ਪੱਟੀ ਵੀ ਇਹਨਾਂ ਇਹ ਖਡੂਰ ਸਾਹਿਬ ਦੇ ਵਿੱਚ ਹੀ ਆ, ਜਿੱਥੋਂ ਕਿ laljeet singh bhular ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਿਹੜੇ ਕਿ ਇਸ ਇਹ ਚੋਣ ਵੀ ਲੜ ਰਹੇ ਨੇ ਤੇ ਓਬਵੀਅਸਲੀ ਸੱਤਾਧਾਰੀ ਧਿਰ ਆ ਤੇ ਜਿੱਤੇ ਹੋਏ ਐਮ ਐਲ ਏ ਨੇ ਤੇ ਇੱਕ ਉਹਨਾਂ ਦਾ ਹੈਗਾ ਆਪਣੇ ਤੇ, ਪਰ ਉਹ ਇਹ ਵੀ ਕਹਿ ਰਹੇ ਨੇ ਕਿ ਜੀ bhai amritpal singh ਉਹਨਾਂ ਦਾ ਕੋਈ ਇੱਥੇ ਫੈਕਟਰ ਨਹੀਂ, ਜੋ ਕਿ I think ਇਹ ਗੱਲ ਕਹਿਣੀ ਥੋੜ੍ਹੀ ਗਲਤ ਹੋਊਗੀ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਲੋਕ ਜਿੰਨਾ ਚਿਰ bhai amritpal singh ਜੇਲ੍ਹ ਤੋਂ ਬਾਹਰ ਸੀ ਉਹਨਾਂ ਨੂੰ ਇੱਕ ਰਿਐਲਿਟੀ ਮੰਨਣ ਤੋਂ ਪਹਿਲਾਂ ਇਨਕਾਰ ਕਰਦੇ ਰਹੇ ਜਾਂ ਉਹਨਾਂ ਦੇ ਨਾਲ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਮੰਨਦੇ ਹੋ ਉਸ ਤੋਂ ਬਾਅਦ ਫਿਰ ਤੁਹਾਨੂੰ ਉਹਦੇ ਸਿਆਸੀ ਸਵਾਲਾਂ ਦਾ ਜਵਾਬ ਵੀ ਦੇਣਾ ਪੈਂਦਾ। ਸੋ ਇਸ ਤਰੀਕੇ ਨਾਲ ਪਹਿਲਾਂ ਕਦੀ ਕਿਸੇ ਨੇ ਨਹੀਂ ਮੰਨਿਆ, ਪਰ ਹੁਣ ਤਕਰੀਬਨ ਕਈ ਜਿਹੜੇ ਪਾਰਟੀ ਦੇ ਆਗੂ ਨੇ, ਇੱਕ ਦਿਨ ਮੈਂ ਤੁਹਾਡੇ ਨਾਲ ਜਿਹੜੇ ਆਪਣੇ ਬਾਜਵਾ ਸਾਹਿਬ ਨੇ congress ਪ੍ਰਧਾਨ ਪੰਜਾਬ ਦੇ, ਉਹਨਾਂ ਦੀ ਗੱਲ ਵੀ ਸਾਂਝੀ ਕੀਤੀ ਸੀ, ਉਹਨਾਂ ਨੇ ਵੀ ਇਹ ਗੱਲ ਐਕਸੈਪਟ ਕੀਤੀ ਕਿ ਵੀ ਉੱਥੇ ਜਿਹੜਾ ਖਡੂਰ ਸਾਹਿਬ ਦੇ ਵਿੱਚ ਮੁਕਾਬਲਾ ਸਾਡਾ bhai amritpal singh ਉਹਨਾਂ ਦੇ ਨਾਲ ਹੋ ਸਕਦਾ। ਹਾਲਾਂਕਿ ਉਹਨਾਂ ਨੇ ਬੜੀ ਹੀ ਜਿਹੜਾ ਹੋਰ ਹੀ ਤਰੀਕੇ ਜਿਹੇ ਨਾਲ ਕਿਹਾ ਸੀ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਤੇ ਮੈਂ ਉਸ ਦਿਨ ਵੀ ਕਿਹਾ ਸੀ ਕਿ ਜਿਹੜਾ ਆਗੂ ਆਪਣੇ ਆਪ ਨੂੰ ਜਿਹੜਾ ਪੰਜਾਬ ਦਾ ਭਾਵੀ ਮੁੱਖ ਮੰਤਰੀ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦਾ ਹੋਵੇ, ਉਹਨੂੰ ਇਸ ਤਰੀਕੇ ਦੀ ਜ਼ੁਬਾਨ ਜਿਹੜੀ ਆ ਉਹ ਜ਼ੇਬ ਨਹੀਂ ਦਿੰਦੀ। ਸੋ ਖੈਰ ਇਹ ਜਿਹੜਾ ਭੁੱਲਰ ਸਾਹਿਬ ਨੇ ਤਾਂ ਕਿਹਾ ਕਿ ਕੋਈ ਮੁਕਾਬਲਾ ਨਹੀਂ ਜੀ amritpal singh ਉਹਨਾਂ ਦੇ ਨਾਲ, ਤੇ ਬਾਕੀ ਵੀ ਜਿਹੜੇ ਕਈ ਦੂਸਰੇ ਆਗੂ ਨੇ, ਵਲਟੋਹਾ ਸਾਹਿਬ ਆ, ਉਹ ਵੱਖ-ਵੱਖ ਤਰੀਕੇ ਦੇ ਇਲਜ਼ਾਮ ਤਰਾਸ਼ੀਆਂ ਕਰ ਰਹੇ ਨੇ ਜਾਂ ਸੰਵਿਧਾਨ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। ਉਹ ਚਲੋ ਇੱਕ ਡਿਫਰੈਂਟ ਡਿਬੇਟ ਹੈ। ਭਾਈ amritpal singh ਉਹਨਾਂ ਦਾ ਇਹਦੇ ਤੇ ਕੀ ਜਿਹੜਾ ਕਹਿਣਾ ਆ ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਇਹਦੇ ਬਾਰੇ ਕੀ ਕਹਿੰਦੇ ਨੇ। ਐਂਡ ਠੀਕ ਹੈ, ਆਪੋ ਆਪਣੇ ਸਾਰਿਆਂ ਦੇ ਸਿਆਸੀ ਨੈਰੇਟਿਵ ਹੁੰਦੇ ਨੇ। ਆਪਣੇ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਆ ਉਹ ਬੜੇ ਲੰਬੇ ਸਮੇਂ ਤੋਂ ਚੋਣਾਂ ਲੜਦੇ ਆਉਂਦੇ ਨੇ। ਹਾਲਾਂਕਿ ਇਹਦੇ ਵਿੱਚ ਇਹ ਹੁੰਦਾ ਮੋਸਟਲੀ ਕਿ ਇਹ ਦੇਖਿਆ ਜਾਣਾ ਚਾਹੀਦਾ ਕਿ ਇਹਦਾ ਫਾਇਦਾ ਜਾਂ ਨੁਕਸਾਨ ਕੀ ਹੋਣਾ, ਕਿ ਇਹਦੇ ਤੋਂ ਇਨ ਮਾਈ ਓਪੀਨੀਅਨ ਇਹਦੇ ਤੋਂ ਇੱਕ ਚੀਜ਼ ਚੰਗੀ ਹੋ ਸਕਦੀ ਆ ਪੰਜਾਬ ਦੇ ਲਈ, ਕਿਉਂਕਿ ਹੁਣ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲ ਵਾਲੇ ਆ ਉਹ ਵੀ ਕੱਲ੍ਹ ਵੀ ਜਿਹੜਾ ਉਹਨਾਂ ਨੇ ਆਪਣਾ ਐਲਾਨਨਾਮਾ ਜਾਰੀ ਕੀਤਾ ਜਾਂ ਚੋਣ ਮੈਨੀਫੈਸਟੋ ਆ, ਉਹਦੇ ਵਿੱਚ ਵੀ ਉਹਨਾਂ ਨੇ ਦੁਬਾਰਾ ਜਿਹੜੀਆਂ ਉਹ ਗੱਲਾਂ ਕੀਤੀਆਂ ਪੰਜਾਬ ਦੀਆਂ ਤੇ ਵੀ ਚੰਡੀਗੜ੍ਹ ਵਾਲਾ ਮਸਲਾ, ਪੰਜਾਬੀ ਬੋਲਦੇ ਇਲਾਕੇ ਜਾਂ ਸਾਰਾ ਜਿਹੜਾ ਪਿਛਲਾ ਖਾੜਕੂਵਾਦ ਦੀ ਜਿਹੜੀ ਆ ਗੱਲ ਜਦੋਂ ਵੀ ਚੱਲਦੀ ਆ, ਇਹਦੇ ਤੇ ਮੋਸਟਲੀ ਮਸਲਾ ਇਹ ਆ ਕਿ ਇਹਨਾਂ ਚੀਜ਼ਾਂ ਦਾ ਹਜੇ ਤੱਕ ਕਲੋਜ਼ ਅਪ ਨਹੀਂ ਹੋਇਆ। ਜਿੰਨਾ ਚਿਰ ਤੁਸੀਂ ਇਹਨਾਂ ਚੀਜ਼ਾਂ ਨੂੰ ਕਲੋਜ਼ ਨਹੀਂ ਨਾ ਕਰਦੇ, ਜਦੋਂ ਅਸੀਂ ਬਹੁਤ ਵਾਰ ਪਾਕਿਸਤਾਨ ਦੀ ਗੱਲ ਕਰੀਦੀ ਆ, ਉੱਥੇ ਦੀ ਜਿਹੜੀ ਅਸਲੀ ਸਮੱਸਿਆ ਕੀ ਹੈ, ਜਿਹੜੀ ਪਾਕਿਸਤਾਨ ਦੀ ਸਾਰੀ ਪੋਲਿਟਿਕਸ ਦੀ ਜਿਹੜੀ ਸਮੱਸਿਆ, ਉਹ ਇਨ ਮਾਈ ਓਪੀਨੀਅਨ ਜਾਂ ਜਿਹੜੇ ਜਿੰਨੇ ਕੁ ਵੀ ਮੈਂ ਐਕਸਪਰਟਸ ਨੂੰ ਸੁਣਿਆ ਵੀ ਆ, ਉੱਥੇ ਦੀ ਜਿਹੜੀ ਸਾਰਾ ਸਿਆਸੀ ਨਿਜ਼ਾਮ ਆ ਜਾਂ ਜਿੰਨਾ ਵੀ ਨਿਜ਼ਾਮ ਹੈ ਪਾਕਿਸਤਾਨ ਦਾ, ਕਿ ਜਦੋਂ ਉੱਥੇ ਪਹਿਲੀ ਵਾਰ ਮਾਰਸ਼ਲ ਲਾਅ ਲੱਗਾ ਸੀਗਾ ਨਾ, ਉੱਥੇ ਜਿਹੜੀ ਸਿਆਸੀ ਲਹਿਰ ਚੱਲੀ, ਜੇ ਉਸੇ ਟਾਈਮ ਉਹ ਉਦੋਂ ਹੀ ਇਹ ਗੱਲ ਤੈਅ ਹੋ ਜਾਂਦੀ ਕਿ ਅਸੀਂ ਅਗਲੀ ਇਹਨਾਂ ਦੇ ਨਾਲ ਕੋਈ ਵੀ ਡੀਲ ਡੂਲ ਨਹੀਂ ਕਰਨੀ, ਅਸੀਂ ਸਿੱਧੇ ਤੌਰ ਤੇ ਹਕੂਮਤ ਦੇ ਵਿੱਚ ਆਉਣਾ, ਚਾਹੇ ਸਾਨੂੰ ਹੁਣ ਹਕੂਮਤ ਮਿਲ ਜਾਵੇ, ਅਸੀਂ ਵੀ ਅਸੀਂ ਜਿਹੜੇ ਸਿਆਸੀ ਲੋਕ ਆ ਅਸੀਂ ਸਰਕਾਰ ਚਲਾਉਣੀ ਆ, ਚਾਹੇ ਅਸੀਂ ਅੱਜ ਚਲਾ ਲਈਏ, ਚਾਹੇ ਅਸੀਂ ਵੀਹ ਸਾਲ ਬਾਅਦ ਚਲਾ ਲਈਏ, ਤੀਹ ਸਾਲ ਬਾਅਦ ਚਲਾ ਲਈਏ, ਪਰ ਅਸੀਂ ਮਿਲਟਰੀ ਦੇ ਨਾਲ ਕੋਈ ਵੀ ਜਿਹੜਾ ਹੱਥ ਨਹੀਂ ਮਿਲਾਉਣਾ, ਜਾਂ ਇਹਨਾਂ ਨੂੰ ਇਹ ਇਹ ਗੱਲ ਤੈਅ ਕਰ ਲੈਣੀ ਕਿ ਤੁਹਾਡਾ ਸਿਆਸੀ ਨਿਜ਼ਾਮ ਦੇ ਵਿੱਚ ਕੋਈ ਲੈਣ ਦੇਣਾ ਨਹੀਂ, ਜਾਂ ਤੁਹਾਡਾ ਤੁਸੀਂ ਆਪਣੀ ਜਿਹੜੇ ਆ, ਜਿਵੇਂ ਕਿਹਾ ਜਾਂਦਾ ਕਿ ਫੌਜ ਬੈਰਕਾਂ ਦੇ ਵਿੱਚ ਜਾਵੇ ਤੇ ਤੁਸੀਂ ਆਪਣਾ ਜਿਹੜਾ ਕੰਮ ਆ ਬਾਰਡਰਾਂ ਦੇ ਉੱਤੇ ਉਹਨੂੰ ਕਰੋ। ਪਰ ਉਹ ਹੋਇਆ ਨਹੀਂ। ਬਾਰ-ਬਾਰ ਜਦੋਂ ਵੀ ਮਾਰਸ਼ਲ ਲਾਅ ਲੱਗਦਾ ਰਿਹਾ, ਜਿਹੜੀ ਇੱਕ ਸਿਆਸੀ ਧਿਰ ਸੀਗੀ, ਹੁਣ ਤਾਂ ਚਲੋ ਪੀਪੀਪੀ ਤੇ ਪੀਐਮਐਲਐਨ ਜਿਹੜੀਆਂ ਇਕੱਠੀਆਂ ਹੋ ਗਈਆਂ ਖਾਨ ਸਾਹਿਬ ਦੇ ਡਰ ਤੋਂ, ਪਰ ਅਦਰਵਾਈਜ਼ ਪਹਿਲਾਂ ਇੱਕ ਦੂਜੇ ਦੀਆਂ ਮੁਖਾਲਿਫ ਜਮਾਤਾਂ ਹੁੰਦੀਆਂ ਸੀ। ਜੇਕਰ ਪੀਐਮਐਲਐਨ ਦੇ ਟਾਈਮ ਤੇ ਮਾਰਸ਼ਲ ਲਾਅ ਲੱਗਾ ਤੇ ਪੀਪੀਪੀ ਨੇ ਉਹਦੀ ਹਮਾਇਤ ਕਰਤੀ, ਤੇ ਪੀਪੀਪੀ ਦੇ ਟਾਈਮ ਤੇ ਲੱਗਾ ਤਾਂ ਪੀਐਮਐਲਐਨ ਜਾ ਕੇ ਫੌਜ ਦੇ ਨਾਲ ਖੜ ਗਈ। ਇਸੇ ਤਰੀਕੇ ਨਾਲ ਇਹ ਕਰਦੇ ਰਹੇ ਤੇ ਹਜੇ ਵੀ ਇਦਾਂ ਹੀ ਚੱਲਦਾ ਆ ਰਿਹਾ। ਇੱਕ ਪਾਰਟੀ ਨੂੰ ਐਸਟੈਬਲਿਸ਼ਮੈਂਟ ਦੀ ਸਪੋਰਟ ਹੋ ਜਾਂਦੀ ਆ, ਦੂਸਰੀ ਪਾਰਟੀ ਦੇ ਆਗੂਆਂ ਨੂੰ ਚੱਕ ਕੇ ਉਹ ਜੇਲ੍ਹ 'ਚ ਮਾਰਦੇ ਨੇ। ਤੇ ਜਿੱਦਾਂ ਜਦੋਂ ਇਮਰਾਨ ਖਾਨ ਸਾਹਿਬ ਦੀ ਜਿੱਤ ਹੋਈ ਆ, ਉਦੋਂ ਨਵਾਜ਼ ਸ਼ਰੀਫ ਸਾਹਿਬ ਜੇਲ੍ਹ ਦੇ ਵਿੱਚ ਸੀ, ਨਵਾਜ਼ ਸ਼ਰੀਫ ਸਾਹਿਬ ਦੀ ਪਾਰਟੀ ਦੀ ਜਿੱਤ ਹੋਈ ਆ ਤਾਂ ਇਮਰਾਨ ਖਾਨ ਸਾਹਿਬ ਜੇਲ੍ਹ ਦੇ ਵਿੱਚ ਨੇ। ਸੋ ਇਹਦੇ ਤੇ ਕੀ ਆ ਕਿ ਕੋਈ ਕਲੋਜ਼ਰ ਨਹੀਂ ਹੋਇਆ ਕਦੇ ਵੀ। ਉਹ ਉਹ ਹਜੇ ਤੱਕ ਵੀ ਉੱਥੇ ਇਹੀ ਗੱਲ ਚੱਲਦੀ ਹੈ ਕਿ ਬੈਠ ਕੇ ਇੱਕ ਗ੍ਰੈਂਡ ਡਾਇਲੋਗ ਹੋਣਾ ਚਾਹੀਦਾ ਜਿਹਦੇ ਵਿੱਚ ਇਹ ਤੈਅ ਕੀਤਾ ਜਾਵੇ ਕਿ ਅਸੀਂ ਇਹ ਮੁਲਕ ਨੂੰ ਚਲਾਉਣਾ ਕਿੱਦਾਂ ਹੈ। ਸੋ ਉਹੀ ਮਸਲਾ ਮੈਨੂੰ ਲੱਗਦਾ ਕਿ ਬਹੁਤ ਵਾਰ ਜਿਹੜਾ ਪੰਜਾਬ ਦਾ ਹੈ ਕਿ ਜਿਹੜੀਆਂ ਬਹੁਤ ਸਾਰੀਆਂ ਸਾਡੀਆਂ ਸੰਤਾਲੀ ਤੋਂ ਲੈ ਕੇ ਮੰਗਾਂ ਚੱਲੀਆਂ ਆਉਂਦੀਆਂ, ਉਹਦੇ ਤੇ ਕਦੀ ਵੀ ਇਸ ਤਰੀਕੇ ਨਾਲ ਕੋਈ ਗ੍ਰੈਂਡ ਡਾਇਲੋਗ ਹੋਇਆ ਨਹੀਂ ਕਿ ਅਸੀਂ ਇਹਨੂੰ ਇਹਨਾਂ ਚੀਜ਼ਾਂ ਨੂੰ ਹੱਲ ਕਿਵੇਂ ਕਰਨਾ। ਉਹਨੂੰ ਤੁਸੀਂ ਲਾਅ ਐਂਡ ਆਰਡਰ ਦੀ ਜਿਹੜੀ ਆ ਨੱਬੇਵਿਆਂ ਦੇ ਵਿੱਚ ਜਿਹੜਾ ਖਾੜਕੂਵਾਦ ਦੀ ਲਹਿਰ ਸੀਗੀ, ਉਹਨੂੰ ਸਟੇਟ ਨੇ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਉਹਨੂੰ ਖਤਮ ਕਰਤਾ, ਪਰ ਉਹ ਤੁਹਾਨੂੰ ਪਤਾ ਕਿ ਉਹ ਲਾਅ ਐਂਡ ਆਰਡਰ ਦੀ ਨਹੀਂ ਸੀ, ਉਹ ਇੱਕ ਪੋਲੀਟੀਕਲ ਜਿਹੜੀ ਗੱਲ ਸੀਗੀ ਜਿਹਨੂੰ ਕਿ ਪੋਲੀਟੀਕਲੀ ਹੀ ਉਹਨੂੰ ਡੀਲ ਕੀਤਾ ਜਾਣਾ ਚਾਹੀਦਾ ਸੀ, ਤੇ ਜੇਕਰ ਤੁਸੀਂ ਨਹੀਂ ਡੀਲ ਕਰਦੇ ਤਾਂ ਉਹਦਾ ਜਿਹੜਾ ਮਸਲਾ ਬਾਰ-ਬਾਰ ਉੱਠਦਾ ਰਹਿੰਦਾ। ਸੋ ਹੁਣ ਇਨ ਮਾਈ ਓਪੀਨੀਅਨ ਇਹਦੇ ਵਿੱਚੋਂ ਇੱਕ ਆਸ ਵਾਲੀ ਚੀਜ਼ ਇਹ ਲੱਗਦੀ ਆ ਕਿ ਜਿੱਦਾਂ ਇਸ ਸਮੇਂ ਲੱਗ ਰਿਹਾ ਕਿ bhai amritpal singh ਦੇ ਜਿੱਤਣ ਦੇ ਕਾਫੀ ਜ਼ਿਆਦਾ ਚਾਂਸਸ ਨੇ, ਜੇਕਰ ਉਹ ਜਿੱਤਦੇ ਨੇ ਤੇ ਜੇਕਰ ਜਿਸ ਤਰੀਕੇ ਨਾਲ ਜਿਹੜਾ ਕੇਂਦਰੀ ਮੀਡੀਆ ਜਿਸ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਜਦੋਂ ਪਿਛਲੇ ਸਾਲ ਉਹਨਾਂ ਦੀ ਗ੍ਰਿਫਤਾਰੀ ਹੋਈ ਆ ਉਦੋਂ ਜਿਸ ਤਰੀਕੇ ਨਾਲ ਉਹਨਾਂ ਨੇ ਸਾਰੀ ਕਵਰੇਜ ਕੀਤੀ, ਜੇਕਰ ਉਹ ਹੁਣ ਵੀ ਕਰਨਗੇ ਤਾਂ ਐਟਲੀਸਟ ਇੱਥੇ ਇੱਕ ਇਹ ਸਵਾਲ ਉਠਾਇਆ ਜਾ ਸਕਦਾ ਕਿ ਜੇ ਬਿਲਕੁਲ ਹੀ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜਿਹੜਾ bhai amritpal singh ਇੱਕ ਡਿਫਰੈਂਟ ਸੋਚ ਲੈ ਕੇ ਆਏ ਜਿਹਦੀ ਕਿ ਪੰਜਾਬ ਦੇ ਵਿੱਚ ਬਿਲਕੁਲ ਵੀ ਲੋਕ ਉਸ ਚੀਜ਼ ਨੂੰ ਪਸੰਦ ਨਹੀਂ ਕਰਦੇ, ਤਾਂ ਫਿਰ ਇਹ ਇੰਨਾ ਸਮਰਥਨ ਉਹਨਾਂ ਨੂੰ ਕਿਵੇਂ ਮਿਲਿਆ? ਤੇ ਇਹਦੇ ਤੇ ਸ਼ਾਇਦ ਕੋਈ ਡਾਇਲੋਗ ਸ਼ੁਰੂ ਹੋ ਜਾਵੇ, ਕੋਈ ਸੰਵਾਦ ਸ਼ੁਰੂ ਹੋ ਜਾਵੇ ਤਾਂ ਇਹਦੇ ਵਿੱਚੋਂ ਕੋਈ ਹੱਲ ਵਾਲੇ ਪਾਸੇ ਨੂੰ ਨਿਕਲਿਆ ਜਾਵੇ। ਅਦਰਵਾਈਜ਼ ਜਿਹੜਾ ਬਾਰ-ਬਾਰ ਕੁਝ ਕੁ ਸਾਲਾਂ ਬਾਅਦ ਆਪਾਂ ਦੇਖਿਆ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਮਿਲੀਆਂ, ਲੋਕੀ ਉਹਨਾਂ ਤੋਂ ਵੀ ਜ਼ਿਆਦਾ ਕੋਈ ਖੁਸ਼ ਨਹੀਂ ਦਿਖਾਈ ਦੇ ਰਿਹਾ। ਬਾਰ-ਬਾਰ ਲੋਕੀ ਬਦਲ ਲਿਆ ਰਹੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਸਾਡੀ ਜਿਹੜੀ ਆ ਅਗਵਾਈ ਕੌਣ ਕਰੇ। ਹਾਲਾਂਕਿ ਇੱਥੇ ਇਹ ਵੀ ਗੱਲ ਹੈ ਕਿ ਜਿਹੜੀਆਂ ਮੀਡੀਆ ਦੇ ਵਿੱਚ ਰਿਪੋਰਟਾਂ, ਜਸਵਿੰਦਰਜੀਤ ਹੋਣਾ ਨੇ ਟ੍ਰਿਬਿਊਨ ਦੀ ਇੱਕ ਰਿਪੋਰਟ ਸੀਗੀ ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਭਾਈ amritpal singh ਉਹਨਾਂ ਦੇ ਹੱਕ ਦੇ ਵਿੱਚ ਲੋਕਾਂ ਦੀ ਲਹਿਰ ਤਾਂ ਬਹੁਤ ਹੈ, ਪਰ ਤਕਰੀਬਨ ਸਾਰੇ ਇਸ ਗੱਲ ਤੋਂ ਜਿਹੜਾ ਪਰੇ ਹੋ ਰਹੇ ਨੇ। ਉਹ ਕਹਿ ਰਹੇ ਨੇ ਕਿ ਸਾਡਾ ਜਿਹੜਾ ਇਹ ਇਹਨਾਂ ਦਾ ਖਾਲਿਸਤਾਨ ਵਾਲਾ ਮਸਲਾ, ਉਹਦੇ ਨਾਲ ਅਸੀਂ ਕੋਈ ਲੈਣਾ ਦੇਣਾ ਨਹੀਂ, ਅਸੀਂ ਸਿਰਫ ਇਸੇ ਗੱਲ ਦੇ ਹੱਕ ਦੇ ਵਿੱਚ ਆ ਕਿ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਆਉਣਾ ਚਾਹੀਦਾ ਜਾਂ ਉਹਨਾਂ ਦੇ ਨਾਲ ਜਿਹੜਾ ਧੱਕਾ ਹੋਇਆ ਉਹਨਾਂ ਨੂੰ। ਇਹ ਬਹੁਤ ਲੋਕ ਇਹ ਗੱਲ ਕਹਿੰਦੇ ਨੇ। ਇਹ ਤਾਂ ਆਪਾਂ ਪਹਿਲਾਂ ਵੀ ਦੇਖੀ ਆ ਕਿ ਬਹੁਤੇ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਵੀ ਇਹਨਾਂ ਦੇ ਖਿਲਾਫ ਬੋਲਦੇ ਸੀ, ਜਦੋਂ ਇਹਨਾਂ ਨੂੰ ਜਿਸ ਤਰੀਕੇ ਨਾਲ ਐਨ ਐਸ ਏ ਲਗਾਇਆ ਗਿਆ ਤੇ ਜਿਸ ਤਰੀਕੇ ਨਾਲ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ, ਬਹੁਤੇ ਲੋਕ ਇਹਨਾਂ ਦੇ ਹੱਕ ਦੇ ਵਿੱਚ ਆ ਗਏ ਕਿ ਤੁਸੀਂ ਜਿੰਨਾ ਕੁ ਕਾਨੂੰਨੀ ਕਾਰਵਾਈ ਬਣਦੀ ਸੀ ਉਹ ਅਜਨਾਲੇ ਵਾਲੀ ਜਿਹੜੀ ਘਟਨਾ ਸੀ ਉਹਨੂੰ ਲੈ ਕੇ ਉਹ ਕਰਨੀ ਚਾਹੀਦੀ ਸੀ, ਇਸ ਲੈਵਲ ਤੱਕ ਨਹੀਂ ਸੀ ਜਾਣਾ ਚਾਹੀਦਾ। ਤੇ ਵੈਸੇ ਵੀ ਸਾਡੇ ਖਿੱਤੇ ਦੇ ਲੋਕ ਜਿਹੜੇ ਆ ਉਹ ਹਮੇਸ਼ਾ ਮਜ਼ਲੂਮ ਦੇ ਨਾਲ ਹੀ ਖੜਦੇ ਆ। ਇਹ ਫਿਰ ਉਹੀ ਪਾਕਿਸਤਾਨ ਦੀ ਵੀ ਗੱਲ ਆ ਜਾਂਦੀ ਆ ਕਿ ਇਮਰਾਨ ਖਾਨ ਸਾਹਿਬ ਦੇ ਉੱਤੇ ਜਿਸ ਤਰੀਕੇ ਨਾਲ ਉਹਨਾਂ ਦੀ ਪਾਰਟੀ ਇਹ ਚੋਣਾਂ ਜਿੱਤੀ ਆ, ਜਿੰਨਾ ਉਹਨਾਂ ਦੇ ਉੱਤੇ ਤਸ਼ੱਦਦ ਹੋਇਆ ਸੀ, ਲੋਕਾਂ ਨੇ ਐਕਚੁਅਲੀ ਆਪਣੀ ਪ੍ਰੋਟੈਸਟ ਵੋਟ ਉਹਨਾਂ ਦੇ ਹੱਕ ਦੇ ਵਿੱਚ ਪਾਈ ਆ ਕਿ ਤੁਸੀਂ ਜਿੰਨਾ ਕਿਸੇ ਤੇ ਜ਼ੁਲਮ ਕਰੋਗੇ ਅਸੀਂ ਉਹਦੇ ਹੱਕ ਦੇ ਵਿੱਚ ਖੜਾਂਗੇ। ਤੇ ਆਪਾਂ ਨੂੰ ਪਤਾ ਕਿ ਆਪਣੇ ਜਿਹੜਾ ਪੰਜਾਬ ਦਾ ਇੱਕ ਖਾਸਾ ਹੈ ਕਿ ਲੋਕ ਮਜ਼ਲੂਮ ਦੇ ਨਾਲ ਹਮੇਸ਼ਾ ਖੜਦੇ ਜਾਂ ਜਿਹੜੀ ਧਿਰ ਦੇ ਉੱਤੇ ਧੱਕੇਸ਼ਾਹੀ ਹੋ ਰਹੀ ਹੋਵੇ ਉਹਦੇ ਨਾਲ ਖੜਦੇ ਆ। ਸੋ ਇਹ ਦੇਖਣ ਨੂੰ ਮਿਲ ਰਿਹਾ। ਮੈਨੂੰ ਉਹਨਾਂ ਦੇ ਜਿਹੜੇ ਸ਼ਾਇਦ ਚਾਚਾ ਜੀ ਨੇ ਸੁਖਚੈਨ ਸਿੰਘ, ਉਹਨਾਂ ਦੇ ਹਵਾਲੇ ਦੇ ਨਾਲ ਵੀ ਜਿਹੜੀ ਟ੍ਰਿਬਿਊਨ ਦੇ ਵਿੱਚ ਰਿਪੋਰਟ ਆ ਉਹ ਇਸੇ ਤਰੀਕੇ ਨਾਲ ਆ ਕਿ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਤਾਂ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਗੱਲ ਕੀਤੀ, ਜਾਂ ਉਹਨਾਂ ਨੇ ਕਿਹਾ ਕਿ ਅਦਰਵਾਈਜ਼ ਤਾਂ ਖਾਲਿਸਤਾਨ ਵਾਲਾ ਤਾਂ ਕੋਈ ਮਸਲਾ ਨਹੀਂ ਜੀ, ਅਸੀਂ ਤਾਂ ਭਾਈ amritpal singh ਉਹਨਾਂ ਨੂੰ ਛਡਾਉਣਾ ਚਾਹੁੰਦੇ ਹਾਂ, ਜਾਂ ਬਈ ਬਾਕੀ ਵੀ ਜਿੰਨੇ ਲੋਕ ਨੇ ਇਸ ਰਿਪੋਰਟ ਦੇ ਮੁਤਾਬਕ ਉਹਨਾਂ ਦਾ ਇਹੀ ਕਹਿਣਾ ਕਿ ਉਹ ਇਸ ਜਿਹੜੀ ਆ ਉਹਨਾਂ ਦੀ ਧਾਰਾ ਆ ਇਹਦੇ ਨਾਲ ਨਹੀਂ ਸਹਿਮਤ, ਪਰ ਹਾਂ ਉਹ ਇਹ ਚਾਹੁੰਦੇ ਨੇ ਕਿ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾਵੇ, ਇਸ ਕਰਕੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਜ਼ਿਆਦਾ ਨੇ। ਸੋ ਇਹ ਹੁਣ ਇਕੱਲੇ ਸੋਸ਼ਲ ਮੀਡੀਆ ਤੇ ਹੀ ਆ ਜਾਂ ਨਹੀਂ, ਕਿਉਂਕਿ ਕਈ ਵਾਰ ਇੱਦਾਂ ਵੀ ਹੋ ਜਾਂਦਾ, ਇਹ ਵੀ ਆਪਾਂ ਮੈਂ ਸ਼ੁਰੂਆਤ ਦੇ ਵਿੱਚ ਸੋਸ਼ਲ ਮੀਡੀਆ ਦੀ ਗੱਲ ਕੀਤੀ ਸੀ ਕਿ ਬਹੁਤ ਵਾਰ ਆਪਾਂ ਦੇਖਿਆ ਕਿ ਜਿੱਦਾਂ ਜੇਕਰ ਆਪਾਂ ਬਾਈ ਲੱਖਾ ਸਿਧਾਣਾ ਦੀ ਉਦਾਹਰਨ ਲਈਏ ਤਾਂ ਪਿਛਲੀ ਵਾਰ ਫਾਰਮਰ ਪ੍ਰੋਟੈਸਟ ਹੋਇਆ, ਸਭ ਤੋਂ ਜ਼ਿਆਦਾ ਕਵਰੇਜ ਮੈਨੂੰ ਲੱਗਦਾ ਬਾਈ ਲੱਖਾ ਸਿਧਾਣਾ ਨੂੰ ਮਿਲੀ, ਦੀਪ ਸਿੱਧੂ ਬਾਈ ਸੀ ਜਾਂ ਲੱਖਾ ਸਿਧਾਣਾ ਸੀ, ਜਿਨ੍ਹਾਂ ਦੇ ਪਿੱਛੇ ਕੈਮਰਾਮੈਨ ਆਪਣੇ ਮਾਈਕ ਲੈ ਕੇ ਲੋਕੀ ਫਿਰਦੇ ਰਹਿੰਦੇ ਸੀ, ਸਭ ਤੋਂ ਜ਼ਿਆਦਾ ਚਰਚਿਤ ਚਿਹਰਿਆਂ ਦੇ ਵਿੱਚੋਂ ਸੀਗੇ। ਤੇ ਜਦੋਂ ਚੋਣ ਹੋਈ ਆ ਬਹੁਤ ਵੱਡੇ ਲੋਕ ਉੱਥੇ, ਉਹਨਾਂ ਦੇ ਇਕੱਠ ਵੀ ਬਹੁਤ ਵੱਡੇ ਹੁੰਦੇ ਰਹੇ, ਟਰੈਕਟਰ ਮਾਰਚ ਲਾਸਟ ਦਿਨ ਤੇ ਉਹਨਾਂ ਦੇ ਹੋਇਆ, ਬਹੁਤ ਜਿਹੜਾ ਲੋਕ ਉੱਥੇ ਪਹੁੰਚੇ, ਇੱਦਾਂ ਲੱਗਦਾ ਸੀ ਕਿ ਇਹ ਤਾਂ ਬਹੁਤ ਈਜ਼ੀ ਇਹਨਾਂ ਨੇ ਸੀਟ ਜਿੱਤ ਜਾਣੀ ਆ ਜਿਹੜੀ ਜਿੱਥੋਂ ਉਹ ਖੜ੍ਹੇ ਸੀਗੇ। ਤੇ ਉਹ ਜਿਹੜਾ ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਨੂੰ ਹਰਾ ਤਾ ਤੇ ਵੱਡੇ ਫਰਕ ਨਾਲ ਹਰਾ ਤਾ। ਤੇ ਉਹ ਕਈ ਵਾਰ ਕਿਉਂਕਿ ਉਹ ਲੱਖਾ ਸਿਧਾਣਾ ਇੱਕ ਪੈਨ ਪੰਜਾਬ ਫੇਸ ਨੇ, ਸਾਰੇ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੈ ਐਜ਼ ਅ ਪੰਜਾਬੀ ਦੇ ਕਰਕੇ, ਤੇ ਬਹੁਤ ਵੱਖ-ਵੱਖ ਹਲਕਿਆਂ ਤੋਂ ਲੋਕੀ ਆ ਕੇ ਉਹਨਾਂ ਦੇ ਸਮਰਥਨ ਲਈ ਉੱਥੇ ਪਹੁੰਚ ਜਾਂਦੇ ਆ, ਤਾਂ ਆਮ ਤੌਰ ਤੇ ਕਈ ਵਾਰ ਬਾਹਰ ਲੱਗਦਾ ਕਿ ਬਹੁਤ ਭਾਰੀ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਲੋਕ ਹੈਗੇ ਨੇ, ਜਦ ਕਿ ਉਹ ਉਹਨਾਂ ਲੋਕਾਂ ਦੀ ਵੋਟ ਕਿਸੇ ਹੋਰ ਹਲਕੇ ਦੇ ਵਿੱਚ ਹੁੰਦੀ ਆ। ਇਸੇ ਤਰੀਕੇ ਨਾਲ ਇੰਡੀਆ ਦੇ ਵਿੱਚ ਜਿਹੜਾ ਆਪਣੇ ਕਨ੍ਹਈਆ ਕੁਮਾਰ ਸਾਹਿਬ ਆ, ਜਿਨ੍ਹਾਂ ਦੀ ਹੁਣ ਜਿਹੜੇ ਦਿੱਲੀ ਤੋਂ ਲੜ ਰਹੇ ਨੇ, ਖੈਰ ਉਹਨਾਂ ਦੀ ਖਬਰ ਵੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਉਹਨਾਂ ਤੇ ਹਮਲਾ ਹੋਇਆ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇਦਾਂ ਦੇ ਹਮਲਿਆਂ ਤੋਂ ਅਸੀਂ ਨਹੀਂ ਡਰਦੇ। ਭਾਜਪਾ ਦੇ ਉੱਤੇ ਇਹਨਾਂ ਨੇ ਇਲਜ਼ਾਮ ਲਗਾਇਆ ਇਸ ਹਮਲੇ ਦਾ ਕਨ੍ਹਈਆ ਕੁਮਾਰ ਨੇ। ਸੋ ਖੈਰ ਕਨ੍ਹਈਆ ਕੁਮਾਰ ਨੇ ਜਦੋਂ ਪਹਿਲਾਂ ਚੋਣ ਲੜੀ ਸੀਗੀ ਇਹ ਆਪਣੇ ਪਿਛਲੀ ਵਾਰ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ, ਤੇ ਉਹਦੇ ਵਿੱਚ ਇਹ ਜਿਹੜਾ ਉੱਥੇ ਬਹੁਤ ਲੋਕ ਗਏ ਇਹਨਾਂ ਦੇ ਸਮਰਥਨ ਕਰਨ ਵੀਹ ਸੌ ਉੱਨੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀਗੀਆਂ। ਸੋ ਉਹਦੇ ਸਮਰਥਨ ਕਰਨ ਉੱਥੇ ਕਨ੍ਹਈਆ ਕੁਮਾਰ ਦੇ ਜਿੰਨੇ ਵੱਡੇ ਸੈਲੈਬ੍ਰਿਟੀ ਸੀਗੇ, ਉਹ ਜਿਹੜੇ ਟਵਿੱਟਰ ਦੇ ਉੱਤੇ ਮੋਦੀ ਸਾਹਿਬ ਦੀ ਮੁਖਾਲਫਤ ਕਰਦੇ ਨੇ ਜਾਂ ਜੇ ਐਨ ਯੂ ਦੇ ਕਾਰਨ ਬਹੁਤ ਸਾਰੇ ਲੋਕ ਇਹਨਾਂ ਨੂੰ ਜਾਣਦੇ ਸੀਗੇ, ਜਿੰਨੇ ਵੀ ਆਪਣੇ ਇਨਫਲੂਐਂਸਰ, ਸੋਸ਼ਲ ਮੀਡੀਆ ਐਕਟਿਵਿਸਟ ਵਗੈਰਾ ਜਿੰਨੇ ਕੁ ਵੀ ਇਹਨਾਂ ਨੂੰ ਸੀਗੇ, ਕਾਫੀ ਲੋਕ ਉੱਥੇ ਪਹੁੰਚੇ, ਇਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਕੰਪੇਨ ਹੁੰਦੀ ਰਹੀ। ਪਰ ਐਂਡ ਤੇ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦੇ ਵਿੱਚ ਰਹੇ ਤੇ ਮੀਡੀਆ ਦੇ ਵਿੱਚ ਵੀ ਗੱਲ ਆਉਂਦੀ ਰਹੀ, ਪਰ ਇਹ ਸੀਟ ਉਹ ਨਹੀਂ ਜਿੱਤ ਸਕੇ ਸੀਗੇ ਤੇ ਗਿਰੀਰਾਜ ਸਿੰਘ ਤੋਂ ਇਹ ਹਾਰ ਗਏ ਸੀ। ਸੋ ਇਸੇ ਤਰੀਕੇ ਨਾਲ ਕਈ ਵਾਰ ਇਦਾਂ ਹੋ ਜਾਂਦਾ ਕਿ ਜਿਹੜੀ ਬਹੁਤ ਜ਼ਿਆਦਾ ਤੁਹਾਨੂੰ ਸੋਸ਼ਲ ਮੀਡੀਆ ਤੇ ਮਕਬੂਲੀਅਤ ਦਿਸਦੀ ਹੋਵੇ, ਕਈ ਵਾਰ ਉਹ ਜ਼ਮੀਨੀ ਪੱਧਰ ਤੇ ਨਹੀਂ ਹੁੰਦੀ, ਕਿਉਂਕਿ ਉਹਦੇ ਕਈ ਕਾਰਨ ਹੁੰਦੇ ਆ। ਤੇ ਪਰ ਜਿਵੇਂ ਮੈਂ ਕਿਹਾ ਕਿ ਆਪਣੇ ਲੋਕ ਜਿਹੜੇ ਆ ਉਹ ਜ਼ਿਆਦਾ ਮਜ਼ਲੂਮ ਦੇ ਨਾਲ ਵੀ ਖੜਦੇ ਆ, ਇਹ ਇਹ ਗੱਲ ਆਪਾਂ ਨੂੰ ਜਿਹੜੀ ਆ ਪਤਾ ਵੀ ਆ। ਤੇ ਇਹਦੇ ਵਿੱਚ ਇੱਕ ਹੋਰ ਗੱਲ ਵੀ ਆ, ਕਿਉਂਕਿ ਪਿਛਲੀ ਵਾਰ ਇੱਥੋਂ ਜਿਹੜੇ ਆ ਬੀਬੀ ਖਾਲੜਾ ਜੀ ਖੜੇ ਖੜੇ ਸੀਗੇ, ਸੋ ਉਹਨਾਂ ਦੀ ਤੁਹਾਨੂੰ ਪਤਾ ਕਿ ਉਹ ਹਾਰ ਗਏ ਸੀ। ਤੇ ਇਹ ਵੀ ਦੱਸਦੇ ਆ ਕਿ ਉੱਥੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਉਹ ਉਹਨਾਂ ਨੂੰ ਇਸ ਗੱਲ ਦਾ ਥੋੜਾ ਜਿਹਾ ਸ਼ਿਕਵਾ ਆ ਕਿ ਸਾਡੇ ਤੋਂ ਉਦੋਂ ਉਹ ਗਲਤੀ ਹੋਈ ਸੀ ਤੇ ਉਸ ਗਲਤੀ ਨੂੰ ਹੁਣ ਉਹ ਇਸ ਤਰੀਕੇ ਨਾਲ ਸੁਧਾਰ ਸਕਦੇ ਆ, ਕਿਉਂਕਿ ਜਿਹੜੇ ਬੀਬੀ ਖਾਲੜਾ ਆ ਉਹ ਵੀ bhai amritpal singh ਦੇ ਸਮਰਥਨ ਦੇ ਵਿੱਚ ਹੀ ਆ, ਇਹਨਾਂ ਦੇ ਨਾਲ ਹੀ, ਇਹਨਾਂ ਦੀ ਟੀਮ ਦੇ ਨਾਲ ਹੀ ਨੇ ਉਹ। ਹਾਲਾਂਕਿ ਇਹ ਵੀ ਗੱਲ ਤੈਅ ਆ ਕਿ ਜੇਕਰ ਭਾਵੇਂ ਉਹ ਜਿੱਤ ਵੀ ਜਾਣ, ਇਸ ਤਰੀਕੇ ਦੀ ਇਹ ਇਹ ਵੀ ਨਵਕਿਰਨ ਸਿੰਘ ਉਹਨਾਂ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦੀ ਕੋਈ ਵੀ ਵਿਧੀ ਹੈ ਨਹੀਂ ਜਾਂ ਕੋਈ ਵੀ ਪ੍ਰਕਿਰਿਆ ਹੈ ਨਹੀਂ ਕਿ ਜਿਹਦੇ ਚੱਲਦਿਆਂ ਕਿ ਕਿਸੇ ਵੀ ਜਿੱਤੇ ਹੋਏ ਐਮਪੀ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ। ਇਹ ਤਾਂ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਹੋਣਾ, ਜਿੱਦਾਂ ਵੀ ਉਹ ਜਿਹੜਾ ਕਾਨੂੰਨ ਦੇ ਹਿਸਾਬ ਦੇ ਨਾਲ ਚੱਲ ਕੇ ਐਨ ਐਸ ਏ ਉਹਨਾਂ ਦੀ ਟੁੱਟੂਗੀ ਤਾਂ ਉਸੇ ਤਰੀਕੇ ਨਾਲ ਉਹ ਬਾਹਰ ਆਉਣਗੇ। ਸੋ ਖੈਰ ਬਹੁਤ ਸਾਰੀਆਂ ਗੱਲਾਂ ਨੇ ਜੀ, ਹੋਰ ਵੀ ਬਹੁਤ ਸਾਰੀਆਂ ਖਬਰਾਂ ਨੇ। ਇੱਧਰੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਐਲਾਨਨਾਮਾ ਜਾਰੀ ਕੀਤਾ। ਇਹਨਾਂ ਨੇ ਕਈ ਸਾਰੀਆਂ ਜਿਹੜੀਆਂ ਉਹਦੇ ਵਿੱਚ ਉਹੀ ਇੱਕ ਤਾਂ ਇਹਨਾਂ ਨੇ ਕਿਹਾ ਕਿ ਕਰਤਾਰਪੁਰ ਸਾਹਿਬ ਹੈ ਜਿਹੜਾ ਉਹਨੂੰ ਇੰਡੀਆ ਨੂੰ ਦਿੱਤਾ ਜਾਣਾ ਚਾਹੀਦਾ, ਜਿਸ ਤਰੀਕੇ ਨਾਲ ਇੱਕ ਦੂਸਰੇ ਮੁਲਕ ਦੇ ਨਾਲ ਤੁਸੀਂ ਲੈਂਡ ਦੀ ਤਬਦੀਲੀ ਕਰਦੇ ਆ ਉਸ ਹਿਸਾਬ ਦੇ ਨਾਲ ਕਰਤਾਰਪੁਰ ਸਾਹਿਬ ਜਿਹੜਾ ਇੰਡੀਆ ਨੂੰ ਮਿਲਣਾ ਚਾਹੀਦਾ, ਨਾਲ ਦੀ ਨਾਲ ਜਿਹੜੇ ਬਾਰਡਰ ਆ ਪਾਕਿਸਤਾਨ ਦੇ ਨਾਲ ਉਹ ਖੁੱਲ੍ਹਣੇ ਚਾਹੀਦੇ ਆ, ਬਾਕੀ ਪੰਜਾਬੀ ਬੋਲਦੇ ਇਲਾਕੇ ਜਾਓ। ਸਾਰੀਆਂ ਗੱਲਾਂ ਇਹਨਾਂ ਨੇ ਇਹਦੇ ਵਿੱਚ ਕੀਤੀਆਂ। ਗੱਲ ਇਹ ਹੋਈ ਆ ਬੀਤੇ ਰੋਜ਼ ਕਿ ਰਾਘਵ ਚੱਢਾ ਸਾਹਿਬ ਦੀ ਵਾਪਸੀ ਹੋਈ ਆ। ਰਾਘਵ ਚੱਢਾ ਸਾਹਿਬ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਦੇ ਟੌਪ ਦੇ ਲੀਡਰਸ ਦੇ ਵਿੱਚੋਂ ਇੱਕ ਨੇ, ਪਰ ਉਹ ਬੜੇ ਲੰਬੇ ਸਮੇਂ ਤੋਂ ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਉਹ ਨਦਾਰਦ ਸੀਗੇ ਤੇ ਹੁਣ ਉਹਨਾਂ ਦੀ ਵਾਪਸੀ ਹੋਈ ਆ। ਤੇ ਪੰਜਾਬ ਦੇ ਵਿੱਚ ਵੀ ਦੱਸਦੇ ਆ ਕਿ ਹਲਚਲ ਦੁਬਾਰਾ ਸ਼ੁਰੂ ਹੋ ਗਈ ਆ ਕਿ ਕੀ ਹੁਣ ਦੁਬਾਰਾ ਫਿਰ ਜਿਹੜੇ ਸੱਤਾ ਦੇ ਕੇਂਦਰ ਆ ਉਹ ਕਦੇ ਦੋ ਤਾਂ ਨਹੀਂ ਬਣ ਜਾਣ। ਬਹੁਤ ਬਹੁਤ ਧੰਨਵਾਦ ਜੀ ਨਾਲ ਜੁੜੇ ਰਹਿਣ ਲਈ। ਜੇਕਰ YouTube ਤੇ ਦੇਖ ਰਹੇ ਸੀ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਵੇਖ ਰਹੇ ਸੀ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।